ਅੱਜ ਜਤਨ ਪ੍ਰਸ਼ਾਦ ਜੀ ਨਾਲ ਮਨਿਸਟਰ ਜੀ ਨਾਲ ਮੀਟਿੰਗ ਹੋਈ ਹੈ ਜੋ ਕਮਰਸ ਦੇ ਮਨਿਸਟਰ ਨੇ ਔਰ ਉਹਨਾਂ ਨੇ ਡਿਟੇਲ ਇੰਪੋਰਟ ਔਰ ਐਕਸਪੋਰਟ ਨੂੰ ਲੈ ਕੇ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ 22 ਏਅਰ ਔਰ 22 ਰੋਡ ਜਿਹੜਾ ਪਾਕਿਸਤਾਨ ਨਾਲ ਚੱਲਦਾ ਸੀ ਉਹਦੇ ਤੇ ਚਰਚਾ ਹੋਈ ਹੈ ਕਿ ਵਪਾਰ ਜਿਹੜਾ ਸਾਡਾ ਖੁੱਲਣਾ ਚਾਹੀਦਾ ਸਾਨੂੰ ਬਹੁਤ ਲੋੜ ਹੈ ਪਾਕਿਸਤਾਨ ਵਾਲੀ ਸਾਈਡ ਤੋਂ ਵਪਾਰ ਸਾਡਾ ਬਹੁਤ ਇੰਪੋਰਟ ਵੀ ਹੁੰਦਾ ਸੀ ਔਰ ਐਕਸਪੋਰਟ ਵੀ ਹੁੰਦਾ ਸੀ ਰਸਤੋਲਾ ਵਾਲਾ ਅੰਮ੍ਰਿਤਸਰੀ ਰਿਪੋਰਟ ਹੈ ਤੋਂ ਕੋਰਡ ਕੋਡ ਹਸ ਤੇ ਸਰਕਾਰ ਸਾਡੀ ਮਦਦ ਕਰੇ ਮੈਕਸਿਮਮ ਜਿਹੜਾ ਪੰਜਾਬ ਦੀ ਇੰਡਸਟਰੀ ਜਿਹੜਾ ਸਮਾਨ ਬਣਾਉਂਦੀ ਆ ਉਹਦੇ ਤੇ ਦੇ ਤੇ ਚਰਚਾ ਕੀਤੀ ਔਰ ਦੂਸਰੀ ਗੱਲ ਉਹਨਾਂ ਦਾ ਤਨਵਾਦ ਵੀ ਕੀਤਾ ਕਿ ਜਿਹੜਾ ਜੁਐਲਰੀ ਦੇ ਉੱਤੇ ਐਕਸਪੋਰਟ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਕਿਉਂਕਿ ਸਾਡੀ ਬੜੇ ਚਿਰ ਦੀ ਮੰਗ ਸੀ ਔਰ ਸਾਡੇ ਜੁਐਲਰਸ ਇੰਡਸਟਰੀ ਨਾਲ ਸੰਬੰਧਿਤ ਲੋਕਾਂ ਦੀ ਵੀ ਮੰਗ ਸੀ ਔਰ ਉਹਦੇ ਵਾਸਤੇ ਕਿਉਂਕਿ ਉਹਨਾਂ ਨੂੰ ਅਸੀਂ ਮਿਲ ਕੇ ਵੀ ਗੱਲ ਕੀਤੀ ਸੀ ਔਰ ਬੜੇ ਚਿਰ ਦੀ ਮੰਗ ਕਰਦੇ ਰਹੇ ਔਰ ਚਿੱਠੀ ਪੱਤਰ ਹੋਈ ਚੱਲਦਾ ਰਿਹਾ ਸੋ ਉਹਨਾਂ ਦੀ ਅੱਜ ਮਿਲ ਧੰਨਵਾਦ ਵੀ ਕੀਤਾ ਕਿ ਜਿਹੜਾ ਉਹਨਾਂ ਨੇ ਅੰਮ੍ਰਿਤਸਰ ਤੋਂ ਜੁਐਲਰੀ ਐਕਸਪੋਰਟ ਜਿਹੜਾ ਕਰਨ ਦੀ ਇਜਾਜ਼ਤ ਦਿੱਤੀ। ਸੋ ਇਹਦੇ ਤੇ ਚਰਚਾ ਹੋਈ ਔਰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਿਲਕੁਲ ਸੁਨਿਸ਼ਚਿਤ ਕੀਤਾ ਗਿਆ ਅਸੀਂ ਅੰਮ੍ਰਿਤਸਰ ਨੂੰ ਇਹਨਾਂ ਚੀਜ਼ਾਂ ਵਾਸਤੇ ਜਿਹੜੀ ਇਹਦੇ ਤੇ ਅਸੀਂ ਵਰਕਆਊਟ ਕਰਾਂਗੇ ਔਰ ਜੋ ਬੈਸਟ ਹੋ ਸਕੇਗਾ ਉਹ ਕਰਾਂਗੇ। ਅੱਜ ਜਤਨ ਪ੍ਰਸ਼ਾਦ ਜੀ ਨਾਲ ਮਿਨਿਸਟਰ ਜੀ ਨਾਲ ਮੀਟਿੰਗ ਹੋਈ ਹੈ ਜੋ ਕਮਰਸ ਦੇ ਮਿਨਿਸਟਰ ਨੇ ਔਰ ਉਹਨਾਂ ਦੇ ਨਾਲ ਡਿਟੇਲ ਇੰਪੋਰਟ ਔਰ ਐਕਸਪੋਰਟ ਨੂੰ ਲੈ ਕੇ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ 22 ਏਅਰ ਔਰ 22 ਰੋਡ ਜਿਹੜਾ ਪਾਕਿਸਤਾਨ ਨਾਲ ਚੱਲਦਾ ਸੀ ਉਹਦੇ ਤੇ ਚਰਚਾ ਹੋਈ ਹੈ ਕਿ ਵਪਾਰ ਜਿਹੜਾ ਸਾਡਾ ਖੁੱਲਣਾ ਚਾਹੀਦਾ ਸਾਨੂੰ ਬਹੁਤ ਲੋੜ ਹੈ ਪਾਕਿਸਤਾਨ ਵਾਲੀ ਸਾਈਡ ਤੋਂ ਵਪਾਰ ਸਾਡਾ ਬਹੁਤ ਇੰਪੋਰਟ ਵੀ ਹੁੰਦਾ ਸੀ ਔਰ Экਪੋਰਟ ਵੀ ਹੁੰਦਾ ਸੀ ਔਰ ਉਸ ਤੋਂ ਇਲਾਵਾ ਅੰਮ੍ਰਿਤਸਰ ਹੀ ਪੋਰਟ ਹੈ ਤੋਂ ਬਾਰਡ ਕੋਡ ਆ ਤੇ ਸਰਕਾਰ ਸਾਡੀ ਮਦਦ ਕਰੇ ਮੈਕਸਿਮਮ ਜਿਹੜਾ ਪੰਜਾਬ ਦੀ ਇੰਡਸਟਰੀ ਜਿਹੜਾ ਸਮਾਨ ਬਣਾਉਂਦੀ ਆ ਉਹਦੇ ਤੇ ਇਹਦੇ ਤੇ ਚਰਚਾ ਕੀਤੀ ਔਰ ਦੂਸਰੀ ਗੱਲ ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਜਿਹੜਾ ਜੁਐਲਰੀ ਦੇ ਉੱਤੇ ਐਕਸਪੋਰਟ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਕਿਉਂਕਿ ਸਾਡੀ ਬੜੇ ਚਿਰ ਦੀ ਮੰਗ ਸੀ ਔਰ ਸਾਡੇ ਜੁਐਲਰ ਇੰਡਸਟਰੀ ਨਾਲ ਸੰਬੰਧਿਤ ਲੋਕਾਂ ਦੀ ਵੀ ਮੰਗ ਸੀ ਔਰ ਉਹਦੇ ਵਾਸਤੇ ਕਿਉਂਕਿ ਉਹਨਾਂ ਨੂੰ ਅਸੀਂ ਮਿਲ ਕੇ ਵੀ ਗੱਲ ਕੀਤੀ ਸੀ ਔਰ ਬੜੇ ਚਿਰ ਦੀ ਮੰਗ ਕਰਦੇ ਰਹੇ ਔਰ ਚਿੱਠੀ ਪੱਤਰ ਹੋਈ ਚੱਲਦਾ ਰਿਹਾ ਸੋ ਉਹਨਾਂ ਦੀ ਅੱਜ ਮਿਲ ਕੇ ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਜਿਹੜਾ ਉਹਨਾਂ ਨੇ ਅੰਮ੍ਰਿਤਸਰ ਤੋਂ ਜੁਐਲਰੀ ਐਕਸਪੋਰਟ ਜਿਹੜਾ ਕਰਨ ਦੀ ਇਜਾਜ਼ਤ ਦਿੱਤੀ ਸੋ ਇਹਦੇ ਤੇ ਚਰਚਾ ਹੋਈ ਔਰ ਉਹਨਾਂ ਮਿਸ਼ਵਾਸ਼ ਦਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਿਲਕੁਲ ਸੁਨਿਸ਼ਚਿਤ ਕੀਤਾ ਕਿ ਅਸੀਂ ਅੰਮ੍ਰਿਤਸਰ ਨੂੰ ਇਨਾਂ ਚੀਜ਼ਾਂ ਵਾਸਤੇ ਜਿਹੜੀ ਇਹਦੇ ਤੇ ਅਸੀਂ ਵਰਕਆਊਟ ਕਰਾਂਗੇ ਔਰ ਜੋ ਬੈਸਟ ਹੋ ਸਕੇਗਾ ਉਹ ਕਰਾਂਗੇ ਅੱਜ ਜਤਨ ਪ੍ਰਸ਼ਾਦ ਜੀ ਨਾਲ ਮਿਨਿਸਟਰ ਜੀ ਨਾਲ ਮੀਟਿੰਗ ਹੋਈ ਹੈ ਜੋ ਕਮਰਸ ਦੇ ਮਿਨਿਸਟਰ ਨੇ ਔਰ ਉਹਨਾਂ ਦੇ ਨਾਲ ਡਿਟੇਲ ਇੰਪੋਰਟ ਔਰ ਐਕਸਪੋਰਟ ਨੂੰ ਲੈ ਕੇ ਜਿਹੜਾ ਅੰਮ੍ਰਿਤਸਰ ਦੇ ਵਿੱਚੋਂ ਜ 22 ਏਅਰ ਔਰ 22 ਰੋਡ ਜਿਹੜਾ ਪਾਕਿਸਤਾਨ ਨਾਲ ਚੱਲਦਾ ਸੀ ਉਹਦੇ ਤੇ ਚਰਚਾ ਹੋਈ ਹੈ ਕਿ ਵਪਾਰ ਜਿਹੜਾ ਸਾਡਾ ਖੁੱਲਣਾ ਚਾਹੀਦਾ ਸਾਨੂੰ ਬਹੁਤ ਲੋੜ ਹੈ ਪਾਕਿਸਤਾਨ ਵਾਲੀ ਸਾਈਡ ਤੋਂ ਵਪਾਰ ਸਾਡਾ ਬਹੁਤ ਇੰਪੋਰਟ ਵੀ ਹੁੰਦਾ ਸੀ ਔਰ Экспорт ਵੀ ਹੁੰਦਾ ਸੀ ਰਸਤੋਲਾ ਵਾਲਾ ਅੰਮ੍ਰਿਤਸਰ ਹੀ ਪੋਟੇ ਤੋਂ ਫੋਡਰ ਕੋਡ ਆ ਤੇ ਸਰਕਾਰ ਸਾਡੀ ਮਦਦ ਕਰੇ ਮੈਕਸਿਮਮ ਜਿਹੜਾ ਪੰਜਾਬ ਦੀ ਇੰਡਸਟਰੀ ਜਿਹੜਾ ਸਮਾਨ ਬਣਾਉਂਦੀ ਆ ਉਹਦੇ ਤੇ ਦੇ ਤੇ ਚਰਚਾ ਕੀਤੀ ਔਰ ਦੂਸਰੀ ਗੱਲ ਉਹਨਾਂ ਦਾ ਧੰਨਵਾਦ ਵੀ ਕੀਤਾ ਕਿ ਜਿਹੜਾ ਜੁਐਲਰੀ ਦੇ ਉੱਤੇ ਐਕਸਪੋਰਟ ਅੰਮ੍ਰਿਤਸਰ ਤੋਂ ਸ਼ੁਰੂ ਹੋਇਆ ਕਿਉਂਕਿ ਸਾਡੀ ਬੜੇ ਚਿਰ ਦੀ ਮੰਗ ਸੀ ਔਰ ਸਾਡੇ ਜੁਐਲਰਸ ਇੰਡਸਟਰੀ ਨਾਲ ਸੰਬੰਧਿਤ ਲੋਕਾਂ ਦੀ ਵੀ ਮੰਗ ਸੀ ਔਰ ਉਹਦੇ ਵਾਸਤੇ ਕਿਉਂਕਿ ਉਹਨਾਂ ਨੂੰ ਅਸੀਂ ਮਿਲ ਕੇ ਵੀ ਗੱਲ ਕੀਤੀ ਸੀ ਔਰ ਬੜੇ ਚਿਰ ਦੀ ਮੰਗ ਕਰਦੇ ਰਹੇ ਔਰ ਚਿੱਠੀ ਪੱਤਰ ਵੀ ਚੱਲਦਾ ਰਿਹਾ ਸੋ ਉਹਨਾਂ ਦੀ ਅੱਜ ਮਿਲ ਕੇ ਉਹ ਧੰਨਵਾਦ ਵੀ ਕੀਤਾ ਕਿ ਜਿਹੜਾ ਉਹਨਾਂ ਨੇ ਅੰਮ੍ਰਿਤਸਰ ਤੋਂ ਜੁਐਲਰੀ ਐਕਸਪੋਰਟ ਜਿਹੜਾ ਕਰਨ ਦੀ ਇਜਾਜ਼ਤ ਦਿੱਤੀ। ਸੋ ਇਹਦੇ ਤੇ ਚਰਚਾ ਹੋਈ ਔਰ ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹਨਾਂ ਵਾਲੇ ਸਮੇਂ ਦੇ ਵਿੱਚ ਅਸੀਂ ਬਿਲਕੁਲ ਸੁਨਿਸ਼ਚਿਤ ਕੀਤਾ ਗਿਆ ਅਸੀਂ ਅੰਮ੍ਰਿਤਸਰ ਨੂੰ ਇਹਨਾਂ ਚੀਜ਼ਾਂ ਵਾਸਤੇ ਜਿਹੜੀ ਇਹਦੇ ਤੇ ਅਸੀਂ ਵਰਕਆਊਟ ਕਰਾਂਗੇ ਔਰ ਜੋ ਬੈਸਟ ਹੋ ਸਕੇਗਾ ਉਹ ਕਰਾਂਗੇ।